ਅੱਜ ਆਪਾਂ ਇੱਕ ਕੋਠੀ ਲੈ ਕੇ ਆਏ ਹਾਂ ਜਿਹੜੀ ਕਿ ਬਿਨਾਂ ਪਲਾਸਟਰ ਤੋਂ ਤੁਸੀਂ ਦੇਖ ਰਹੇ ਹੋ। ਪਲਾਸਟਰ ਸ਼ੁਰੂ ਕਰਨਾ ਸੀ ਭਰਾ ਨੇ, ਤੇ ਆਪਾਂ ਬਾਈ ਨੂੰ ਆਖਿਆ ਵੀ ਤੂੰ ਹਜੇ ਪਲਾਸਟਰ ਬਾਈ ਸ਼ੁਰੂ ਨਾ ਕਰ, ਤੇ ਆਪਾਂ ਇੱਕ ਵਾਰੀ ਨਾ ਆਪਣੇ ਭਰਾਵਾਂ ਨੂੰ ਦੇਖਣ ਵਾਲਿਆਂ ਨੂੰ ਦਿਖਾਵਾਂਗੇ ਕੋਠੀ, ਕਿਉਂਕਿ ਬਾਈ ਇਹਦੇ 'ਚ ਨਾ ਇੱਕ ਸਿਫਤ ਕਰਨੀ ਬਣਦੀ ਆ ਭਰਾ ਦੀ। ਭਰਾ ਨੂੰ ਕੋਠੀਆਂ ਬਣਾਉਂਦੇ ਨੂੰ ਬਹੁਤ ਟਾਈਮ ਹੋ ਗਿਆ, ਤੇ ਇੱਥੇ ਬਿਨਾਂ ਪਲਾਸਟਰ ਤੋਂ ਕੋਠੀ ਦਿਖਾਉਣ ਦਾ ਮਕਸਦ ਆਪਣਾ ਇਹ ਹੈ ਵੀ ਤੁਸੀਂ ਚਣਾਈ ਦੇਖੋ ਬਾਈ, ਕੋਠੀ ਚਿਣੀ ਪਈ ਆ। ਬਾਕੀ ਆਪਣੇ ਭਰਾ ਕਮੈਂਟ ਜ਼ਰੂਰ ਕਰਿਓ ਕਿਵੇਂ ਲੱਗੀ। ਬਾਈ ਨਾਲ ਵੀ ਗੱਲਬਾਤ ਸ਼ੁਰੂ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਰਵੀ ਹੋਰਾਂ ਨਾਲ ਆਪਾਂ ਮੌਜੂਦ ਹਾਂ ਜੀ। ਭਰਾ ਹੋਰਾਂ ਦਾ ਆਪਾਂ ਤੁਸੀਂ ਪਹਿਲਾਂ ਵੀ ਕੰਮ ਦੇਖਿਆ ਹੋਣਾ ਆਪਣੇ Instagram, YouTube, Facebook page ਦੇ ਉੱਤੇ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਬਹੁਤ ਸੋਹਣੀ ਕੋਠੀ ਦਿਖਾਈ ਸੀ ਆਪਾਂ ਬਾਈ ਹੋਰਾਂ ਦੀ। ਇਹਦੇ 'ਚ ਬਣੇ ਜਿੰਨੇ ਕਮਰੇ ਬਣੇ ਹੋਏ ਨੇ ਅੰਦਰ ਤੋਂ ਸਾਰੀ ਪਲਾਸਟਰ ਕਰਤੀ ਬਾਈ ਨੇ। ਬਾਈ ਕਹਿੰਦਾ ਵੀ ਬਾਈ ਆਪਾਂ ਪਲਾਸਟਰ ਸਟਾਰਟ ਕਰਨ ਲੱਗੇ ਹਾਂ ਬਾਹਰ ਤੋਂ। ਮੈਂ ਕਿਹਾ ਬਾਈ ਆਪਾਂ ਪਹਿਲਾਂ ਪਲਾਸਟਰ ਹੋਈ ਆਪਾਂ ਤੁਹਾਡੀ ਵੀ ਇੱਕ ਵੀਡੀਓ ਕੀਤੀ ਸੀ ਨਾ, ਬਹੁਤ ਪਿਆਰ ਦਿੱਤਾ ਜੀ ਤੁਸੀਂ, ਤੇ ਆਪਾਂ ਇਹ ਕੋਠੀ ਬਾਈ ਪਲਾਸਟਰ ਸਟਾਰਟ ਕਰਨ ਤੋਂ ਪਹਿਲਾਂ ਦਿਖਾਵਾਂਗੇ, ਕਿਉਂਕਿ ਬਾਈ ਦੇ ਨਾ ਅਸਲ 'ਚ ਪਲਾਸਟਰ ਤੋਂ ਬਾਅਦ ਆਪਾਂ ਦਿਖਾ ਦਿੰਦੇ। ਜਿਹੜੀ ਚਣਾਈ ਹੁੰਦੀ ਹੈ, ਚਣਾਈ ਵੀ ਬਾਈ ਨੇ ਲਾਜਵਾਬ ਕੀਤੀ ਹੋਈ ਹੈ। ਚਾਹੇ ਇਹਨੂੰ ਬਾਈ ਐਂ ਪਾਲਿਸ਼ ਕਰ ਦਿਓ ਹਨਾ, ਚਾਹੇ ਕਹਿਣ ਦਾ ਮਤਲਬ ਵੀ ਪਲਾਸਟਰ ਨਾ ਹੋਵੇ, ਪਾਲਿਸ਼ ਕਰਨਾ ਹੋਵੇ ਇੱਟਾਂ ਨੂੰ।
ਹਾਂਜੀ ਬਾਈ। ਚਣਾਈ ਆਪਣੀ ਹਾਂਜੀ ਇੱਕ ਇੰਨੀ ਵਧੀਆ ਹੋਈ ਹੈ, ਚਾਹੇ ਇਹਨਾਂ ਨੂੰ ਐਂ ਪਾਲਿਸ਼ ਕਰ ਦਈਏ, ਕੋਈ ਦੇਖਣ ਵਾਲਾ ਨਹੀਂ ਕਹੂਗਾ ਵੀ ਇਹਨੂੰ ਪਲਸਤਰ ਦੀ ਲੋੜ ਸੀਗੀ।
ਹਾਂ ਲੋ ਵੀ ਇੱਕ ਗੱਲ ਦੱਸੋ, ਆਪਾਂ ਇੱਥੋਂ ਸਟਾਰਟ ਕਰਦੇ ਹਾਂ ਹਨਾ, ਤੇ ਕੋਠੀ ਦਾ ਸਾਨੂੰ ਇੱਕ ਵਾਰੀ ਨਾ ਆਪਣੇ ਇਹਨੂੰ ਦੋ ਪਾਸੇ ਫਰੰਟ ਹੈ, ਤੇ ਆਪਾਂ ਤੁਸੀਂ ਥੋੜਾ ਜਿਹਾ ਪਲਾਸਟਰ ਸਟਾਰਟ ਕੀਤਾ ਸੀ, ਆਪਾਂ ਉਹ ਵੀ ਦਿਖਾ ਦਾਂਗੇ ਨਾ।
ਹਾਂਜੀ ਬਾਈ ਜੀ। ਹਾਂਜੀ। ਹਾਂਜੀ ਹਾਂਜੀ।
ਫਿਰ ਤੁਸੀਂ ਆਪਾਂ ਨੂੰ ਕਿਹਾ ਵੀ ਬਾਈ ਆਪਾਂ ਪਹਿਲਾਂ ਸਟਾਰਟ ਦਿਖਾ ਦਈਏ, ਬਾਅਦ ਚ ਪਲਾਸਟਰ ਹੋ ਗਈ ਉਹ ਤੋਂ ਫਿਰ ਦਿਖਾ ਦਾਂਗੇ।
ਬਸ ਤੁਸੀਂ ਹਾਂਜੀ, ਬਾਅਦ 'ਚ ਪਲਸਤਰ ਕਰ, ਹਾਂ ਜੀ, ਪਲਸਤਰ ਤੋਂ ਬਾਅਦ ਫਿਰ ਦੁਬਾਰਾ ਆਪਾਂ ਵੀਡੀਓ ਕਰਾਂਗੇ ਜੀ ਉਹਨੂੰ ਜਮ੍ਹਾਂ ਕੰਪਲੀਟ ਕਰਕੇ।
ਤੇ ਹਾਂ ਬਾਈ, ਤੇ ਇੱਕ ਬਾਈ ਬਾਹਰੋਂ ਐਲੀਵੇਸ਼ਨ ਦਿਖਾਓ। ਤੇ ਬਾਈ ਇੱਕ ਤੁਹਾਨੂੰ ਜ਼ਰੂਰ ਦੱਸ ਦਿਓ ਡਿਜ਼ਾਈਨ ਬਾਰੇ, ਕਈ ਬੰਦੇ ਪੁੱਛਦੇ ਆ ਡਿਜ਼ਾਈਨ ਕਿਹਨਾਂ ਨੇ ਕੀਤਾ ਹੈ?
ਹਾਂਜੀ। ਡਿਜ਼ਾਈਨ ਇਹ ਆਰਕੀਟੈਕਟ ਬਲਜਿੰਦਰ ਆਰਕੀਟੈਕਟ ਨੇ ਜੀ, ਬਹੁਤ ਮਹਿਲ ਮਹਿ ਮਹਿਲ ਹੈ ਜੀ।
ਬਲਜਿੰਦਰ ਮਾਹਲ। ਠੀਕ ਹੈ ਬਾਈ। ਬਾਈ ਉਹਨਾਂ ਦੇ ਵੀ ਆਪਾਂ ਡਿਜ਼ਾਈਨ ਬਹੁਤ ਦਿਖਾਏ ਆ ਪਹਿਲਾਂ, ਤੇ ਬਾਈ ਬਲਜਿੰਦਰ ਹੋਰਾਂ ਨੇ ਇਹ ਬਾਈ ਨਕਸ਼ਾ ਬਣਾਇਆ ਹੈਗਾ।
ਹਾਂਜੀ ਬਾਈ। ਹਾਂਜੀ ਬਾਈ।
ਤੇ ਆਪਾਂ ਤੇ ਬਾਈ ਰਵੀ ਆਪਾਂ ਨਾ ਇੱਕ ਵਾਰੀ ਆਪਣੇ ਭਰਾਵਾਂ ਨੂੰ ਨੇੜੇ ਕਰਕੇ ਡਿਜ਼ਾਈਨ ਜ਼ਰੂਰ ਦਿਖਾ ਦਈਏ ਨਾ।
ਹਾਂਜੀ ਬਾਈ ਜੀ। ਹਾਂਜੀ ਬਾਈ।
ਬਾਈ ਬਲਜਿੰਦਰ ਨੇ ਡਿਜ਼ਾਈਨ ਬਹੁਤ ਸੋਹਣਾ ਦਿੱਤਾ ਦੇਖੋ, ਤੇ ਆਹ ਡਿਜ਼ਾਈਨ ਆ ਬਾਈ, ਇਹ ਫਾਈਨਲ ਲੁੱਕ ਆਉਣੀ ਹੈ ਕੋਠੀ ਦੀ।
ਦੂਜੀ ਸਾਈਡ ਵੀ ਦਿਖਾ ਦਿਓ ਜੀ, ਦੂਜਾ ਫਰੰਟ,
ਆਹ ਦਿਖਾ ਦਿਓ ਬਾਈ, ਆਹ ਦੇਖੋ, ਆਹ ਫਰੰਟ ਆ ਗਿਆ, ਇਹ ਉਧਰਲਾ ਪਾਸਾ ਆ ਗਿਆ ਬਾਈ।
ਦੂਸਰੀ ਸਾਈਡ ਦਾ ਜੀ। ਇਹ ਫਰੰਟ ਆ ਗਿਆ, ਉਹ ਪਰਲਾ ਇੱਧਰਲਾ ਪਾਸਾ ਆ ਗਿਆ ਸੀਗਾ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਬਾਈ ਹੁਣ ਆਪਾਂ ਕੋਠੀ ਦਿਖਾਉਣ ਲੱਗੇ ਆ।
ਜੀ।
ਤੇ ਇਹਦੇ ਬਾਈ ਇੱਕ ਚੀਜ਼ ਹੈ ਨਾ, ਤੁਸੀਂ ਜਾਲੀਆਂ ਪਹਿਲਾਂ ਫਿੱਟ ਕਰਤੀਆਂ ਨਾ।
ਹਾਂਜੀ ਬਾਈ।
ਕਈ ਵਾਰੀ ਨਾ ਆਪਾਂ ਦੇਖਦੇ ਹਾਂ, ਮੰਨ ਕੇ ਚਲੋ ਜੇ ਅਸੀਂ ਬਿਨਾਂ ਪਲਾਸਟਰ ਤੋਂ ਕੋਠੀ ਦਿਖਾਉਣਾ ਚਾਹੀਏ ਤਾਂ ਉਹ ਥੋੜਾ ਜਿਹਾ ਗੰਜੀ ਜਿਹੀ ਲੱਗੀ ਜਾਂਦੀ ਹੈ ਜੇ ਜਾਲੀ ਨਾ ਫਿੱਟ ਕੀਤੀ ਹੋਵੇ।
ਹਾਂਜੀ।
ਹੁਣ ਤੁਸੀਂ ਇਹ ਫਿੱਟ ਕਰਤੀਆਂ, ਪਲਾਸਟਰ ਕਰੀ ਜਾਓਗੇ ਆਰਾਮ ਨਾਲ।
ਹਾਂਜੀ।
ਆਪਾਂ ਇੱਕ ਵਾਰੀ ਇਹਦੀ ਲੁੱਕ ਦਿਖਾਤੀ ਨਾ ਕਿਵੇਂ ਆਉਂਦੀ ਹੈ ਹਨਾ।
ਫਿਰ ਆਪਾਂ ਹਾਂਜੀ।
ਰਵੀ ਜੇ ਆਪਾਂ ਇੱਥੋਂ ਗੱਲ ਕਰੀਏ ਹੁਣ, ਜਿਵੇਂ ਤੁਸੀਂ ਇੱਧਰ ਪਲਾਸਟਰ ਸਟਾਰਟ ਕਰਨ ਲੱਗੇ ਸੀ ਨਾ, ਇੰਨੇ 'ਚ ਆਪਾਂ ਵੀਡੀਓ ਕਰਨ ਆ ਗਏ ਵੀ ਆਪਾਂ ਬਾਈ ਪਹਿਲਾਂ ਦਿਖਾਵਾਂਗੇ ਬਿਨਾਂ ਪਲਾਸਟਰ ਤੋਂ।
ਹਾਂਜੀ। ਹਾਂਜੀ ਬਾਈ ਜੀ। ਹਾਂਜੀ, ਬਸ ਆਹ ਦੋ ਦਿਨ ਹੋਏ ਆਪਾਂ ਨੂੰ ਸ਼ੁਰੂ ਕਰੇ ਨੂੰ ਪਲਸਤਰ ਇੱਧਰੋਂ, ਦੋ ਤਿੰਨ ਦਿਨ ਤਿੰਨ ਕੁ ਦਿਨ ਹੋਏ ਆ।
ਆਹ ਦੇਖੋ ਬਾਈ, ਪਹਿਲਾਂ ਤਾਂ ਬਾਈ ਇੱਕ ਚੀਜ਼ ਨਾ ਜਿਹੜਾ ਬਿਨਾਂ ਪਲਾਸਟਰ ਤੋਂ ਬਾਈ ਦੀ ਚਣਾਈ ਦੇਖੀ ਹੈ ਤੁਸੀਂ, ਉਹ ਵੀ ਦੇਖੋ। ਤੇ ਇੱਧਰ ਪਲਾਸਟਰ ਹੋਇਆ ਬਾਈ ਦੀਆਂ ਕੋਰਾਂ ਵਗੈਰਾ ਜਿਹੜੀਆਂ। ਬਾਈ ਇੱਕ ਚੀਜ਼ ਹੋਰ ਦੱਸਿਓ, ਇਹਦੇ ਤੁਸੀਂ ਫਰਮੇ ਵਗੈਰਾ ਯੂਜ਼ ਕਰਦੇ ਹੋ?
ਹਾਂਜੀ ਬਾਈ ਜੀ। ਨਾ ਨਾ ਜੀ, ਗਜਾਂ ਨਾਲ ਬਸ ਹੱਥੀਂ ਬਣਾਉਂਦੇ ਆ ਜੀ, ਕੋਈ ਫਰਮਾ ਨਹੀਂ ਯੂਜ਼ ਇਹਦੇ ਤੇ, ਕੁਛ ਨਹੀਂ ਯੂਜ਼ ਜੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬਾਈ ਸਫਾਈ ਦੇਖੋ ਭਰਾ ਦੇ ਕੰਮ ਦੇ ਵਿੱਚ, ਕਿਉਂਕਿ ਇੱਧਰ ਸਾਈਡ ਦੇ ਉੱਤੋਂ ਬਾਈ ਨੇ ਪਲਾਸਟਰ ਸਟਾਰਟ ਕੀਤਾ, ਕਿਤੇ ਜੋੜ ਨਹੀਂ ਕੁਛ ਨਹੀਂ ਹੈ ਨਾ ਬਾਈ।
ਹਾਂਜੀ ਬਾਈ ਜੀ।
ਤੇ ਅੱਗੇ ਆਪਾਂ ਦਿਖਾਵਾਂਗੇ ਬਾਈ ਉਧਰਲੇ ਪਾਸੇ ਬਿਨਾਂ ਪਲਾਸਟਰ ਤੋਂ, ਦੋ ਪਾਸੇ ਲੁੱਕ ਆਉਂਦੀ ਹੈ ਨਾ ਬਾਈ ਇਹਦੀ, ਜੇ ਆਪਾਂ ਡਿਜ਼ਾਈਨ ਦੇ ਵਿੱਚ ਵੀ ਦਿਖਾਤਾ।
ਹਾਂਜੀ। ਹਾਂਜੀ ਬਾਈ ਜੀ।
ਤੇ ਆਪਾਂ ਡਿਜ਼ਾਈਨ ਤੁਹਾਡਾ ਬਣਿਆ ਹੋਇਆ ਦਿਖਾਇਆ ਸੀਗਾ, ਇੱਕ ਪਹਿਲਾਂ ਵੀਡੀਓ ਕੀਤੀ ਸੀ, ਬਹੁਤ ਸਫਾਈ ਸੀ ਕੰਮ ਦੇ ਵਿੱਚ। ਤੁਸੀਂ ਉੱਥੇ ਗੱਲ ਕਰ ਰਹੇ ਸੀ ਬਾਈ ਹੋਰਾਂ ਦੀ ਹੈ ਨਾ, ਤੇ ਜਿਵੇਂ ਤੁਹਾਡੇ ਉਸਤਾਦ ਜੀ ਨੇ ਬਾਈ ਹੋਰੀ ਹੈ ਨਾ, ਤੇ ਬਾਈ ਹੋਰਾਂ ਬਾਰੇ ਬਾਈ ਜ਼ਰੂਰ ਇੰਟਰੋਡਕਸ਼ਨ ਦਿਓ, ਤੁਹਾਨੂੰ ਕਿੰਨਾ ਟਾਈਮ ਬਾਈ ਹੋਰਾਂ ਨਾਲ ਕੰਮ ਕਰਦੇ ਨੂੰ ਹੋ ਗਿਆ, ਕਿਹੜਾ ਪਿੰਡ ਹੈ ਭਰਾ ਹੋਰਾਂ ਦਾ, ਤੇ ਬਾਈ ਹੋਰਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ, ਇਹ ਜ਼ਰੂਰ ਦੱਸੋ ਬਾਈ ਜੀ।
ਹਾਂਜੀ ਬਾਈ। ਹਾਂਜੀ ਹਾਂਜੀ। ਹਾਂਜੀ ਬਾਈ ਬਾਈ ਠੀਕ ਹੈ। ਬਾਈ ਦਾ ਪਿੰਡ ਬੋਹਾ ਜੀ, ਅਤੇ ਮੈਂ ਪੰਜ ਸੱਤ ਸਾਲ ਲਗਾਤਾਰ ਬਾਈ ਨਾਲ ਕੰਮ ਕੀਤਾ ਸੀਗਾ ਜੀ, ਅਤੇ ਬਸ ਉਹ ਤੋਂ ਬਾਅਦ ਆਹ ਤੁਹਾਡੇ ਸਾਹਮਣੇ ਹੀ ਹੈ ਜੀ ਜਿਹੜਾ ਕੰਮ ਆਪਾਂ ਕਰ ਰਹੇ ਹਾਂ।
ਠੀਕ ਹੈ ਬਾਈ, ਠੀਕ ਹੈ। ਉਸ ਤੋਂ ਬਾਅਦ ਬਾਈ ਤੁਸੀਂ ਖੁਦ ਵੀ ਸਟਾਰਟ ਕਰਤਾ ਹਨਾ?
ਹਾਂਜੀ
ਭਰਾ ਹੋਰਾਂ ਨੂੰ ਕਿੰਨਾ ਟਾਈਮ ਹੋ ਗਿਆ ਬਾਈ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਵੀਹ ਕੁ ਸਾਲ ਹੋ ਗਏ ਬਈ ਲਗਾਤਾਰ।
ਵੀਹ ਸਾਲ ਹੋ ਗਏ ਬਾਈ ਹਨਾ, ਤੁਹਾਨੂੰ ਤਾਂ ਕਾਫੀ ਤਜਰਬਾ ਹੋ ਗਿਆ ਨਾ ਬਾਈ। ਤੇ ਬਾਕੀ ਬਾਈ ਬਾਈ ਦੇ ਕੰਮ ਤੋਂ ਸਾਰੇ ਹੀ ਖੁਸ਼ ਆ, ਪਹਿਲਾਂ ਵੀਡੀਓ ਤੇ ਕੀਤੀ ਹੈ ਬਾਈ ਦੀ, ਬਾਕੀ ਤੁਸੀਂ ਸੋਹਣਾ ਕੰਮ ਸਿਖਾਇਆ ਹਨਾ,
ਨਹੀਂ, ਮੈਂ ਇਹਨਾਂ ਨੂੰ ਕਿਹਾ ਵੀ ਕੰਮ ਘੱਟ ਕਰ ਲਓ ਪਰ ਕਰੋ ਵਧੀਆ।
ਸੋਹਣਾ ਕਰੋ। ਹਾਂ
ਹਾਂ, ਕੰਮ।
ਹਾਂਜੀ ਬਾਈ।
ਜੀ, ਕਿੱਦਾਂ ਦਾ ਬਣਿਆ? ਆਪਾਂ ਪੋਰਚ ਵਿੱਚੋਂ ਐਂਟਰ ਹੁੰਨੇ ਆ ਹਨਾ, ਤੇ ਸਾਨੂੰ ਨਾਲ ਚੱਲ ਚੱਲ ਕੇ ਨਾ ਬਾਈ ਆਪੀ ਰਵੀ ਦੱਸੀ ਜਾਇਓ ਹਨਾ।
ਹਾਂਜੀ ਬਾਈ। ਠੀਕ ਹੈ ਵੀ। ਆਹ ਆਪਣੀ ਲੋਬੀ ਆ ਗਈ ਜੀ ਅਤੇ ਆਹ ਡਰਾਇੰਗ ਰੂਮ ਹੈ ਜੀ।
ਤੇ ਠੀਕ ਹੈ। ਏਰੀਆ ਬਾਈ ਥੱਲੇ ਥੱਲੇ ਕਿੰਨਾ ਹੈ?
ਥੱਲੇ ਥੱਲੇ ਸਤਾਰਾਂ, ਸਾਢੇ ਕੁ ਸਤਾਰਾਂ, ਅਠਾਰਾਂ ਸੌ ਦੇ ਕਰੀਬ ਹੈ ਜੀ। ਸਾਰੀ ਟੋਟਲ ਇਹ ਤਿੰਨ ਹਜ਼ਾਰ ਸਕੁਅਰ ਫੁੱਟ ਕੋਠੀ ਹੈ ਜੀ।
ਅੱਛਾ, ਸਤਾਰਾਂ ਅਠਾਰਾਂ ਸੌ ਥੱਲੇ ਕਵਰਡ ਏਰੀਆ ਕੋਠੀ ਕੋਠੀ ਦਾ।
ਹਾਂਜੀ
ਉਹ ਅਲੱਗ ਤੋਂ ਆ ਜਿਹੜਾ ਆਪਾਂ ਸਾਈਡ ਤੇ ਬਰਾਂਡਾ ਬਣਾਇਆ।
ਤੇ ਇੱਕ ਉਹ ਜਿਹੜਾ ਪੋਰਚ ਆ ਬਾਈ ਹਨਾ,
ਹਾਂ ਜੀ, ਉਹ ਅਲੱਗ ਤੋਂ।
ਹਾਂਜੀ
ਉਹ ਆਪਾਂ ਬਾਈ ਅਲੱਗ ਤੋਂ ਦਿਖਾਵਾਂਗੇ। ਇੱਕ ਪੋਰਚ ਆ ਬਾਈ ਇੱਧਰ ਆ ਗਿਆ, ਇੱਕ ਬਾਈ ਉਹਨਾਂ ਨੇ ਇਹਨਾਂ ਦੇ ਵਿੱਚ ਇੱਕ ਹੋਰ ਚੀਜ਼ ਕਵਰ ਕਰਾਈ, ਉਹ ਆਪਾਂ ਨੂੰ ਬਹੁਤ ਵਧੀਆ ਸਹੂਲਤ ਹੈਗੀ।
ਹਾਂਜੀ
ਉਹ ਆਪਾਂ ਦੱਸ ਦਈਏ ਵੀ ਇੱਕ ਤੁਸੀਂ ਜੇ ਸੰਦ ਜਿੰਨੇ ਮਰਜ਼ੀ ਖੜਾ ਲਓ, ਚਾਹੇ ਟਰੈਕਟਰ ਟਰਾਲੀ ਲਾ ਲਓ, ਚਾਹੇ ਫਸਲ ਧਰ ਲਓ, ਜਿੰਨੀ ਮਰਜ਼ੀ ਹੈ ਨਾ ਬਾਈ।
ਹਾਂਜੀ ਹਾਂਜੀ
ਉਹ ਆਪਾਂ ਇੱਕ ਸਪੈਸ਼ਲ ਦਿਖਾਵਾਂਗੇ ਆਪਾਂ। ਇੱਥੋਂ ਬਾਈ ਆ ਗਿਆ ਡਰਾਇੰਗ ਰੂਮ ਹਨਾ, ਤੇ ਇੱਧਰ ਦੱਸੀ ਜਾਇਓ ਬਾਈ।
ਹਾਂਜੀ ਹਾਂਜੀ।
ਆਹ ਵਾਸ਼ ਬੇਸਿਨ ਆ ਗਿਆ ਇੱਧਰ,
ਆਹ ਵਾਸ਼ ਬੇਸਿਨ ਦੀ ਪੁਆਇੰਟ ਜਗ੍ਹਾ ਆ ਗਈ ਜੀ। ਆਹ ਇਹ ਬਾਥਰੂਮ ਆ ਗਏ, ਉੱਧਰੋਂ ਇਹਦੇ ਲੋਬੀ ਨਾਲ ਅਟੈਚ ਹੈ ਜੀ ਅਤੇ ਇੱਧਰੋਂ ਬੈੱਡਰੂਮ ਨਾਲ ਵੀ ਅਟੈਚ ਹੈ ਜੀ।
ਤੇ ਇੱਧਰ। ਠੀਕ ਹੈ, ਆ ਜਾਓ ਬਾਈ, ਇੱਧਰ ਆ ਜਾਓ। ਠੀਕ ਹੈ ਬਾਈ, ਠੀਕ ਹੈ,
ਅਤੇ ਆਹ ਆਪਣਾ ਡਰੈਸਿੰਗ ਰੂਮ ਆ ਗਿਆ ਜੀ।
ਠੀਕ ਹੈ। ਤੇ ਬਾਈ ਕੰਮ ਇੱਕ ਬਾਈ ਥੋੜ੍ਹਾ ਜਿਹਾ ਨਾ ਇਸ ਇਸ ਕੋਠੀ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਜਿਵੇਂ ਕਿ ਮਾੜੀ ਮਾੜੀ ਸ਼ੋਰੇ ਦੀ ਦਿੱਕਤ ਆ ਰਹੀ ਹੈ ਨਾ, ਕਿਉਂਕਿ ਆਪਣੇ ਭਰਾ ਦੇਖਣ ਵਾਲੀ ਵੀਡੀਓ 'ਚ ਵੀ ਦੇਖਣਗੇ।
ਹਾਂਜੀ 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 ਹਾਂਜੀ।
ਤੇ ਇਹ ਬਾਈ ਕੀ ਪ੍ਰੋਬਲਮ ਆ ਕਿਤੇ ਕਿਤੇ ਜਿਵੇਂ ਆਉਂਦੀ ਹੈ, ਜਿਵੇਂ ਹੁਣ ਇੱਥੇ ਆਈ ਜਾਂਦੀ ਹੈ
ਇਹ ਪਾਣੀ ਦੀ ਦਿੱਕਤ ਹੈ ਜੀ।
ਇਹ ਸ਼ੋਰ ਆ ਨਾ ਜੀ ਜਿਹੜਾ ਕੋਈ ਇੱਥੇ ਪਾਣੀ ਯੂਜ਼ ਕਰ ਰਹੇ ਹਾਂ ਅਸੀਂ, ਇਹ ਜਿਹੜਾ ਮਤਲਬ ਉੱਥੇ ਕਹਿੰਦੇ ਮੋਟਰ ਮੋਟਰ ਦਾ ਜਿਹੜਾ ਕੋਈ ਲੱਗੀ ਆ, ਵੈਸੇ ਤਾਂ ਇਹ ਪਾਣੀ ਹੈਗਾ ਵਾਟਰ ਬਾਕਸ ਦਾ, ਪਰ ਜਦੋਂ ਨਹਿਰ ਨਹੀਂ ਆਉਂਦੀ ਵਿੱਚ ਅਸੀਂ ਪਾਣੀ ਉਹ ਲਾਉਂਦੇ ਮੋਟਰ ਵਾਲਾ, ਉਹਦੇ ਵਿੱਚ ਬੋਰ ਦਾ ਪਾਣੀ ਆ, ਉਹਦੇ ਕਰਕੇ ਸ਼ੋਰ ਆਉਂਦਾ।
ਜੀ। ਅੱਛਾ ਬਾਈ ਜੀ,
ਜਿਹੜਾ ਵਾਟਰ ਬਾਕਸ ਇਹਦੇ ਇੱਥੇ ਬੋਰ ਲੱਗਿਆ ਹੋਇਆ ਜੀ, ਉਹਦਾ ਪਾਣੀ ਪਿੰਡ ਦੇ ਦੱਸਦੇ ਆ ਵੀ ਕਹਿੰਦੇ ਵੀ ਉਹਦਾ ਪਾਣੀ ਬਾਹਲਾ ਮਾੜਾ ਜੀ ਜਿਹੜਾ ਛੱਡਦੇ ਨੇ, ਵਿੱਚ ਆ ਟੂਟੀਆਂ 'ਚ ਪਾਣੀ ਆ ਜਾਂਦਾ ਜੀ ਉਹ, ਤਾਂ ਕਰਕੇ ਮਾੜੀ ਮਾੜੀ ਸ਼ਿਕਾਇਤ ਆ ਰਹੀ ਹੈ ਜੀ।
ਠੀਕ, ਵਿੱਚ ਆ ਜਾਂਦਾ ਉਹਦੇ ਬੋਰ ਦਾ ਪਾਣੀ। ਠੀਕ ਹੈ, ਠੀਕ ਹੈ। ਹੁਣ ਜਿਵੇਂ ਉੱਥੇ ਦਿਖਾਇਆ ਸੀ ਤੁਸੀਂ ਉਹ ਕੋਠੀ 'ਚ, ਉਹਦੇ 'ਚ ਇੱਕ ਪਰਸੈਂਟ ਵੀ ਨਹੀਂ ਸੀ ਹੈ ਨਾ।
ਹਾਂਜੀ ਹਾਂਜੀ। ਉਹ ਉੱਥੇ ਸਾਰਾ ਨਹਿਰ ਦਾ ਪਾਣੀ ਯੂਜ਼ ਕੀਤਾ ਹੋਇਆ ਸੀ ਜੀ।
ਵੈਸੇ ਬਾਕੀ ਜਿਹੜੀ ਇੱਟ ਦੇ ਵੀ ਕੁਛ ਨਾ ਕੁਛ ਸਾਰੇ ਆ ਜੀ, ਇੱਟ ਦੇ ਵਿੱਚ ਨੂਣ ਨਾਲ ਪਾਇਆ ਹੁੰਦਾ ਨਾ ਮਾੜਾ ਮੋਟਾ
ਹਾਂ ਹਾਂਜੀ, ਇਹਨੇ
ਹਾਂ, ਇਹ ਨਿਕਲਣੀ ਨਿਕਲਣਾ।
ਉਹ ਨਿਕਲਣੀ ਨਿਕਲਣਾ ਜੀ।
ਨਿਕਲਣਾ ਹੀ ਨਿਕਲਣਾ ਹੁੰਦਾ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਜਿੰਨਾ ਕੁ ਕਹਿਣ ਦਾ ਮਤਲਬ ਆਪਾਂ ਕੋਠੀ ਦੇ ਵਿੱਚ ਦੇਖ ਰਹੇ ਹਾਂ, ਆਪਾਂ ਨਾਲ ਦੀ ਨਾਲ ਗੱਲ ਕਰਨੀ ਆਪਣੀ ਵਾਜਬ ਬਣਦੀ ਆ।
ਹਾਂਜੀ
ਤੇ ਹੁਣ ਬਾਈ ਇੱਧਰ ਆਪਾਂ ਡਰਾਇੰਗ ਰੂਮ ਦਿਖਾਤਾ, ਨਾਲ ਇੱਕ ਵਾਸ਼ਰੂਮ ਅਟੈਚ ਆ, ਬੈੱਡਰੂਮ ਦਿਖਾਤਾ, ਉਹਦੇ ਨਾਲ ਇੱਕ ਡਰੈਸਿੰਗ ਏਰੀਆ ਅਟੈਚ ਹੈ।
ਹਾਂਜੀ
ਤੇ ਹੁਣ ਇੱਧਰ ਬਾਈ, ਅੱਛਾ ਇੱਧਰ ਕਿਚਨ ਆ ਗਿਆ ਨਾ,
ਹਾਂਜੀ ਬਾਈ ਜੀ। ਇਹ ਆਪਣਾ ਕਿਚਨ ਆ ਗਿਆ ਜੀ। ਹਾਂਜੀ, ਦਸ ਬਾਈ ਦਸ ਦਾ ਸਾਈਜ਼ ਹੈ ਜੀ ਇਹਦਾ।
ਠੀਕ ਹੈ। ਤੇ ਦੂਜਾ ਬੈੱਡਰੂਮ ਦਿਖਾਇਓ ਕਿਹੜੇ ਪਾਸੇ ਆ।
ਹਾਂਜੀ ਬਾਈ।
ਦੂਸਰਾ ਬੈੱਡਰੂਮ ਆ ਗਿਆ ਜੀ,
ਅੱਛਾ ਇੱਧਰ ਦੂਜਾ ਬੈੱਡਰੂਮ ਆ ਗਿਆ।
ਇਹਦੇ ਨਾਲ ਵੀ ਮਤਲਬ ਬਾਥਰੂਮ ਤੇ ਡਰੈਸਿੰਗ ਰੂਮ ਅਟੈਚ ਹੈ ਜੀ।
ਡਰੈਸਿੰਗ ਅਟੈਚ ਹੈ ਜੀ।
ਅੱਛਾ ਦੋਨੇ ਅਟੈਚ ਇਹਦੇ ਨਾਲ ਕਰਦੇ ਨਾ।
ਹਾਂਜੀ ਹਾਂਜੀ
ਹਾਂਜੀ।
ਉਹਦੇ ਨਾਲ ਤਾਂ ਬਾਈ ਆਪਾਂ ਇੱਕ ਲੋਬੀ ਨਾਲ ਅਟੈਚ ਹੋ ਗਿਆ ਵਾਸ਼ਰੂਮ, ਤੇ ਨਾਲੇ ਹੋ ਗਿਆ ਬੈੱਡਰੂਮ ਨਾਲ।
ਹਾਂਜੀ। ਇਹ ਪਰਸਨਲ ਬੈੱਡ ਨਾਲ ਬੈੱਡਰੂਮ ਨਾਲ।
ਇਹਦੇ ਨਾਲ ਇਕੱਲੇ ਬੈੱਡਰੂਮ ਨਾਲ ਹੀ ਅਟੈਚ ਹੋ ਗਿਆ, ਆਪਦਾ ਪਰਸਨਲ ਡਰੈਸਿੰਗ ਏਰੀਆ ਹੋ ਗਿਆ, ਬੈੱਡਰੂਮ ਨਾਲ ਵਾਸ਼ਰੂਮ ਏਰੀਆ ਅਟੈਚ ਹੋ ਗਿਆ ਨਾ।
ਹਾਂਜੀ, ਬਾਥਰੂਮ ਹੋ ਗਿਆ। ਹਾਂਜੀ।
ਤੇ ਬਾਈ ਡਿਜ਼ਾਈਨ ਵੀ ਬਹੁਤ ਸੋਹਣਾ, ਬਹੁਤ ਲਾਜਵਾਬ ਬਣਾਇਆ। ਤੇ ਬਾਕੀ ਬਾਈ ਹੋਰਾਂ ਦਾ ਕੰਮ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਕੰਮ ਕੀਤਾ ਭਰਾ ਹੋਰਾਂ ਨੇ। ਤੇ ਬਾਈ ਇੱਕ ਚੀਜ਼ ਹੈ, ਆਪਾਂ ਦੁਬਾਰਾ ਤੋਂ ਦੱਸ ਦਈਏ, ਫਰੰਟ ਤੁਸੀਂ ਬਾਈ ਡਰੋਨ ਸ਼ਾਟ ਵੀ ਨਾਲ ਲਾ ਦਿਓ ਹਨਾ, ਤੇ ਡਰੋਨ ਸ਼ਾਟ ਰਾਹੀਂ ਤੁਸੀਂ ਦੇਖ ਰਹੇ ਹੋ ਬਾਈ ਬਹੁਤ ਲਾਜਵਾਬ ਫਰੰਟ ਹੈਗਾ, ਕਿਉਂਕਿ ਫਰੰਟ ਤੋਂ ਬਾਈ ਜਦੋਂ ਕੋਠੀ ਬਿਨਾਂ ਪਲਾਸਟਰ ਤੋਂ ਵੀ ਇੰਨੀ ਸੋਹਣੀ ਲੱਗ ਰਹੀ ਹੈ, ਸਾਰੀ ਪਲਾਸਟਰ ਹੋ ਕੇ ਰੈਡੀ ਹੋ ਗਈ। ਆਪਾਂ ਦੁਬਾਰਾ ਤੋਂ ਵੀਡੀਓ ਕਰਾਂਗੇ ਕਿਉਂਕਿ ਸ਼ਿੰਗਲਸ ਵਗੈਰਾ ਲੱਗਣੇ ਆ ਹਜੇ ਹਨਾ, ਤੇ ਬਾਈ ਪ੍ਰੋਪਰ ਫਿਰ ਕੋਰਾਂ ਵਗੈਰਾ ਨਜ਼ਰ ਆਉਣਗੀਆਂ ਹਨਾ।
ਹਾਂਜੀ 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 ਹਾਂਜੀ।
ਇੱਧਰ ਬਾਈ ਇਹ ਬਾਈ ਕਿੰਨੇ ਬਾਈ ਕਿੰਨੇ ਦਾ?
ਇਹ ਸਟੋਰ ਆ ਗਿਆ ਜੀ। ਇਹ ਬਾਈ ਅੱਠ ਬਾਈ ਦਸ ਦਾ ਜੀ।
ਅੱਠ ਬਾਈ ਦਸ ਦਾ। ਇਹ ਬਾਈ ਇੰਨਾ ਕੀ ਹੁੰਦਾ ਲਗਭਗ ਨਾ ਕੋਠੀ 'ਚ ਆਪਾਂ ਦੇਖਦੇ ਹਾਂ,
ਬਸ ਹਾਂ ਜੀ, ਬਸ ਇਹ ਚਲੋ।
ਪਰ ਇਹਦੇ ਸਟੋਰ ਆਪਾਂ ਅਲੱਗ ਤੋਂ ਬਣਾਤਾ ਨਹੀਂ, ਬੈਕ ਸਾਈਡ
ਪਰਛੱਤੀ ਵਗੈਰਾ ਪੈ ਜਾਂਦੀ ਹੈ।
ਹਾਂਜੀ ਹਾਂਜੀ
ਫੁੱਲ ਕੂਲਰ।
ਹਾਂ, ਉਹ ਆਪਾਂ ਉਹ ਆਪਾਂ ਦਿਖਾਉਣੇ ਆ ਬਾਈ। ਇੱਕ ਚੀਜ਼ ਇਹਦੇ 'ਚ ਦੇਖਣ ਵਾਲੀ ਜਿਹੜੀ ਆਪਾਂ ਪਹਿਲਾਂ ਵੀ ਦੱਸੀ ਆ, ਇਸ ਕੋਠੀ ਦੇ ਵਿੱਚ ਨਾ ਏਰੀਆ ਜ਼ਰੂਰ ਹੋਰ ਐਡ ਕਰਤਾ। ਹੁਣ ਥੱਲੇ ਵਾਲਾ ਪੋਰਸ਼ਨ ਆਪਾਂ ਦਿਖਾਤਾ ਬਾਈ, ਇੱਧਰੋਂ ਦਿਖਾ ਦਿਓ।
ਹਾਂਜੀ
ਹੁਣ ਜਿਵੇਂ ਆਹ ਏਰੀਆ ਦੀ ਗੱਲ ਕਰਦੇ ਸੀ ਬਾਈ।
ਹਾਂਜੀ ਹਾਂਜੀ।
ਅੱਛਾ ਬਾਈ, ਇਹ ਬਾਈ ਇਹ ਡਿਜ਼ਾਈਨ ਦੇ ਵਿੱਚ ਸੀ ਜਾਂ ਕੋਈ ਤੁਹਾਡੀ ਵਿਚਾਰ ਕੀਤੀ
ਇਹ ਸਟੋਰ ਸਟੋਰ ਤੌਰ ਤੇ ਬਣਾਇਆ ਜੀ।
ਨਹੀਂ, ਅਸੀਂ ਤਾਂ ਬਾਅਦ ਚ ਬਣਾਇਆ ਜੀ, ਉਹ ਰਲਾ ਤਾਂ ਇਹਦੇ ਨਾਲ ਹੀ ਅਸੀਂ ਬਾਹਰੋਂ ਫਰੰਟ ਇੱਕ ਲੱਗਦਾ।
ਤੁਹਾਡੇ ਨਾਲ? ਅੱਛਾ, ਤੇ ਬਾਈ ਇਹਦਾ ਇਲੈਕਟ੍ਰਿਕ ਹੈ?
ਹਾਂਜੀ, ਇਕੱਠੇ ਹੀ ਲੈਂਟਰ ਪਿਆ ਜੀ ਇਹਦਾ, ਤੇ
ਹਾਂ, ਲੈਂਟਰ ਇੱਕ ਹੈ ਜੀ, ਕੈਂਠਰ ਲੈਂਟਰ ਹੈ ਜੀ,
ਅੱਛਾ ਅੱਛਾ, ਕੋਠੀ ਦਾ ਇਲੈਕਟ੍ਰਿਕ ਹੈ।
ਨਾਲ ਹੀ ਨਾਲ ਹੀ ਚੱਕ ਲਿਆ ਸੀ ਸਾਰਾ ਕੁਝ ਜੀ।
ਇੱਕ ਹੈ ਜੀ। ਹਾਂ
ਕਹਿਣ ਦਾ ਮਤਲਬ ਬਾਈ ਇਹ ਆਰਮੀ 'ਚ ਨੇ ਨਾ, ਦੱਸ ਰਹੇ ਸੀ ਭਰਾ ਹੋਰੇ।
ਹਾਂਜੀ ਹਾਂਜੀ ਹਾਂਜੀ, ਫੌਜੀ ਹਾਂ,
ਇਹ ਬਾਈ ਹੋਰਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਏਰੀਆ ਜਿਹੜਾ ਸੀਗਾ ਇਹ ਖਾਲੀ ਰਹਿੰਦਾ ਸੀ, ਤੇ ਇਹਨਾਂ ਨੇ ਹਜ਼ਾਰ ਕਹੂ ਇਹ
ਖਾਲੀ ਹਾਂ। ਇਹ ਹਜ਼ਾਰ ਦੇ ਲਗਭਗ ਜੀ।
ਹਾਂਜੀ, ਹਜ਼ਾਰ।
ਹਾਂ
ਹਜ਼ਾਰ ਕੇ ਏਰੀਆ ਬਾਈ ਇੱਧਰਲੇ ਪਾਸੇ ਨਾ ਕਵਰ ਕਰਤਾ ਤੇ ਪਿੱਛੇ ਤੱਕ ਹੋਇਆ ਨਾ ਬਾਈ ਇਹ ਕਵਰ ਇੱਧਰੋਂ।
ਹਾਂਜੀ ਹਾਂਜੀ।
ਇਹ ਮੰਨ ਲਓ ਜੀ ਇੱਧਰ ਮੰਨ ਲਾ ਕਣਕ ਵਾਲੇ ਢੋਲ ਢੂਲ ਲਾ ਲਓ ਜੀ, ਪੇਟੀਆਂ ਲਾ ਲਓ, ਉਹ ਇੱਧਰ ਟਿਕ ਜਾ ਕਰਨਾ ਜੀ ਸਮਾਨ, ਉਹ ਅੱਗੇ ਅੱਗੇ ਆਪਣੇ ਗੱਡੀ।
ਜਿਹੜਾ ਵੀ ਮੰਨ ਲਾ ਸਮਾਨ ਆ, ਮਤਲਬ ਕਣਕ ਦੇ ਢੋਲ ਹੋਏ, ਕੋਈ ਹੋਰ ਆਪਣਾ
ਮੰਨ ਲਾ ਬਾਈ ਜੇ ਇੱਥੇ ਰੱਖਣੀ ਹੋਵੇ ਦਸ ਪੰਦਰਾਂ ਕਿੱਲਿਆਂ ਦੀ ਫਸਲ ਕਿੰਨਾ ਰਹਿ
ਹਾਂਜੀ
ਫਸਲ ਜਿਵੇਂ ਮਰਜ਼ੀ ਲਾ ਦਿਓ ਇੱਥੇ।
ਹਾਂਜੀ, ਉਹ ਵੀ ਟਿਕ ਜੂਗੀ।
ਹਾਂ, ਬਾਕੀ ਦੋ ਟਰੈਕਟਰ ਟਰਾਲੀਆਂ ਜੁੜੀਆਂ ਜੜਾਈਆਂ, ਜਿਵੇਂ ਮਰਜ਼ੀ ਖੜਾ ਲਓ ਇਹਦੇ ਵਿੱਚ।
ਜੇ ਮਰਜ਼ੀ ਧਰ ਲਓ ਨਾ, ਜਿਵੇਂ ਮਰਜ਼ੀ ਖੜਾ ਲਓ। ਹਾਂ
ਮੂਹਰੇ ਸ਼ਟਰ ਲੱਗਦਾ ਹੋ ਜਾਊਗਾ ਜੀ ਇਹਦੇ।
ਠੀਕ ਹੈ ਬਾਈ, ਠੀਕ ਹੈ।
ਹੈਂ, ਅੰਦਰ ਕੋਈ ਚੀਜ਼ ਗੱਡੀ ਖੜੀ ਆ ਪਤਾ ਨਹੀਂ ਲੱਗਦਾ, ਰੇਤਾ ਨਹੀਂ ਪੈਂਦਾ ਇਹਦੇ ਵਿੱਚ, ਮਤਲਬ
ਬਾਕੀ
ਇੱਕ ਪਰਸੈਂਟ ਵੀ ਨਹੀਂ ਬਾਈ।
ਵੱਡੀ ਗੱਲ ਇਹ ਹੈ ਜੀ। ਹੈਂ, ਅੱਜ ਕੱਲ੍ਹ ਪੋਰਚਾਂ ਦੇ ਵਿੱਚ ਤਾਂ ਕੋਈ ਗੱਡੀ ਖੜਾਉਂਦਾ ਨਹੀਂ।
ਬਰਾਂਡਾ ਜਿਵੇਂ ਆਪਾਂ ਗੱਡੀ।
ਬਾਈ ਕਹਿਣ ਦਾ ਮਤਲਬ ਇਹ ਹੈ, ਮੰਨ ਕੇ ਚੱਲੋ ਜਿਵੇਂ ਹੁਣ ਆਪਾਂ ਇੱਕ ਕੋਠੀ ਪਾ ਲਈ, ਨਾਲ ਆਪਾਂ ਇੱਕ ਬਰਾਂਡਾ ਪਾਉਣੇ ਆ, ਪਾਉਂਦੇ ਹੀ ਆ ਨਾ ਲਗਭਗ ਹਰੇਕ, ਉਹ ਚਾਹੇ ਤਾਂ ਸੰਦਾਂ ਵਾਸਤੇ ਲਾ ਲਓ, ਚਾਹੇ ਤੂੜੀ ਵਾਲੇ ਵਾਸਤੇ ਲਾ ਲਓ, ਚਾਹੇ ਕਾਸੇ ਵਾਸਤੇ ਲਾ ਲਓ।
ਹਾਂਜੀ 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 ਹਾਂ। ਹੂੰ ਹੂੰ।
ਹਾਂਜੀ,
ਹੁਣ ਇੱਥੇ ਇੱਕ ਬਾਈ ਨੇ ਮੌਕੇ ਤੇ ਜਿਹੜੀ ਤੁਸੀਂ ਉਹਨੂੰ ਰਾਏ ਦਿੱਤੀ ਭਰਾ ਨੂੰ, ਉਹਨਾਂ ਨੇ ਇਹ ਜਿਹੜਾ ਵਧੀਆ ਵਿਚਾਰ ਕੀਤਾ ਵੀ ਇਹਨੂੰ ਬਰਾਂਡਾ ਤਾਂ ਆਪਾਂ ਬਣਾਉਣਾ ਹੀ ਬਣਾਉਣਾ, ਪਰ ਇਹਨੂੰ ਕੋਠੀ ਨਾਲ ਰਿਲੇਟ ਕਰ ਦਈਏ ਕਿਉਂਕਿ ਇਲੈਕਟ੍ਰਿਕ ਪਾ ਦਈਏ ਇਹਦਾ, ਤੇ ਬੈਟਰ ਤਾਂ ਵੈਸੇ ਹੀ ਪੈਣਾ ਸੀ ਜੇ ਅੱਡ ਪਾਉਂਦੇ, ਪਰ ਹੁਣ ਇਹ ਕੋਠੀ ਨਾਲ ਹੀ ਸੰਬੰਧਿਤ ਹੋ ਗਿਆ ਹੋ ਗਿਆ ਕੋਠੀ ਦੇ ਵਿੱਚ ਹੀ, ਤੇ ਸਾਈਡ ਤੋਂ ਮੰਨ ਕੇ ਚਲੋ ਕੁਛ ਮਰਜ਼ੀ ਖੜਾਈ ਚੱਲੋ ਇਹਦੇ 'ਚ ਨਾ।
ਹਾਂਜੀ, ਇੱਕ ਵਾਰੀ। ਹਾਂ ਹਾਂਜੀ ਹਾਂ ਹਾਂਜੀ ਹਾਂਜੀ।
ਤੇ ਹਜ਼ਾਰ ਕੇ ਏਰੀਆ ਲਾ ਕੇ ਬਾਈ ਫਿਰ ਤਾਂ ਸਤਾਈ ਸੌ ਬਣਦਾ ਉਹ ਥੱਲੇ ਨਾ।
ਸਤਾਈ ਅਠਾਈ ਸੌ ਹੋ ਜੂਗਾ ਜੀ। ਹਾਂ
ਸਤਾਈ ਅਠਾਈ ਸੌ ਨੀਚੇ ਬਣ ਜੂ।
ਤੇ ਬਾਈ ਆਪਾਂ ਉੱਪਰ ਚੱਲਦੇ ਆਂ, ਬਾਈ ਹੋਰਾਂ ਦਾ ਵੀ ਆਪਾਂ ਕੰਮ ਬਾਈ ਦਿਖਾਵਾਂਗੇ ਤੁਹਾਨੂੰ।
ਹਾਂਜੀ,
ਪਹਿਲੀ ਵਾਰੀ ਬਾਈ ਹੋਰਾਂ ਦੇ ਰੂਬਰੂ ਹੋਏ ਆਂ ਆਪਾਂ ਅੱਜ, ਤੇ ਬਾਈ ਹੋਰਾਂ ਦਾ ਆਪਾਂ ਪਹਿਲਾਂ ਕੰਮ ਦਿਖਾ ਚੁੱਕੇ ਆਂ, ਕਿਉਂਕਿ ਬਾਈ ਜਦੋਂ ਤੁਸੀਂ ਭਰਾ ਹੋਰਾਂ ਦਾ ਕੰਮ ਦੇਖ ਚੁੱਕੇ ਹੋ ਤਾਂ ਬਾਈ ਹੋਰੀ ਉਸਤਾਦ ਨੇਗੇ, ਇਹਨਾਂ ਨੇ ਬਹੁਤ ਸੋਹਣਾ ਇਹਨਾਂ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਣਾ ਬਾਈ, ਆਪਾਂ ਦਿਖਾਵਾਂਗੇ ਜ਼ਰੂਰ ਹਨਾ।
ਕੋਈ ਗੱਲ ਨਹੀਂ ਵੀਰੇ, ਆ ਜੀ।
ਬਾਈ ਹੁਣ ਆਪਾਂ ਉੱਪਰ ਆ ਗਏ ਹਨਾ,
ਹਾਂਜੀ
ਹਾਂਜੀ ਬਾਈ ਜੀ,
ਤੇ ਉੱਪਰ ਬਾਈ ਜ਼ਰੂਰ ਦੱਸ ਦਿਓ ਆਪਣੇ ਕਿੰਨੇ ਰੂਮ ਬਣੇ ਹੋਏ ਆ ਇੱਥੇ।
ਉੱਪਰ ਦੋ ਰੂਮ ਹੈ ਜੀ, ਤੇ ਆ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ ਜੀ ਆਹ।
ਠੀਕ ਹੈ, ਇਹ ਬਾਈ ਸੇਮ ਮੈਨੂੰ ਲੱਗਦਾ ਬੈੱਡਰੂਮ ਦੇ ਉੱਤੇ ਹੀ ਹੋ ਗਿਆ ਨਾ ਇਹ।
ਜਮਾ ਸੇਮ ਨਹੀਂ ਜਿਹੜਾ ਨੀਚੇ।
ਹਾਂਜੀ, ਬੈੱਡਰੂਮ ਦੇ ਉੱਤੇ ਬੈੱਡਰੂਮ ਆ, ਬਾਥਰੂਮ ਦੇ ਉੱਤੇ ਬਾਥਰੂਮ ਹੈ ਜੀ, ਤੇ ਡਰੈਸਿੰਗ ਦੇ ਉੱਪਰ ਡਰੈਸਿੰਗ ਹੈ।
ਠੀਕ ਹੈ, ਜਿੱਥੇ ਪਹਿਲਾਂ ਬਣਿਆ ਸੀ ਨਾ ਬਾਈ।
ਹਾਂਜੀ ਹਾਂ, ਨੀਚੇ ਬਣਿਆ ਹੋਇਆ ਉਹਦੇ ਉੱਪਰ ਹੈ ਜੀ।
ਤੇ ਇੱਧਰ ਬਾਈ ਕੀ ਲੱਗਣਾ?
ਇੱਧਰ ਆਪਣੇ ਇਹ ਜਾਲੀ ਲੱਗਣੀ ਹੈ ਜੀ।
ਅੱਛਾ, ਇੱਥੇ ਜਾਲੀ ਲੱਗਣੀ ਹੈ, ਬਾਲਕੋਨੀ ਆ ਗਈ ਨਾ, ਤੇ ਆਹ ਗੇਟ ਰੱਖਤਾ ਨਾ ਬਾਈ ਬਾਲਕੋਨੀ 'ਚ।
ਹਾਂ ਹਾਂ, ਜਾਲੀ ਲੱਗਣੀ ਹੈ ਬਾਲਕੋਨੀ ਤੇ ਜੀ। ਹਾਂ ਹਾਂਜੀ ਹਾਂਜੀ
ਹਾਂਜੀ,
ਤੇ ਬਾਈ ਡਿਜ਼ਾਈਨ ਵੀ ਬਹੁਤ ਲਾਜਵਾਬ ਹੈ, ਰੋਸ਼ਨੀ ਬਹੁਤ ਪੈਂਦੀ ਹੈ।
ਬਾਕੀ ਰੋਸ਼ਨੀ ਤੋਂ ਬਾਹਲੀ ਵੱਡੀ ਚੀਜ਼ ਹੈ ਰੋਸ਼ਨੀ ਦੀ ਜੀ, ਰੋਸ਼ਨੀ ਚਾਰ ਚੁਫੇਰੇ ਪੈਂਦੀ ਹੈ।
ਹਾਂ ਹਾਂ, ਇੱਕ ਬੈਡਰੂਮ ਆ ਗਿਆ।
ਹਾਂਜੀ ਹਾਂ।
ਹਾਂਜੀ, ਕਿਡਸ ਰੂਮ ਆ ਗਿਆ ਜੀ, ਮਤਲਬ ਵੀ ਦਸ ਬਾਈ ਬਾਰਾਂ ਦਾ ਛੋਟਾ ਜਿਹਾ।
ਅੱਛਾ ਅੱਛਾ, ਜਿਵੇਂ ਆਪਾਂ ਕਹਿ ਸਕਦੇ ਹਾਂ ਸਟੱਡੀ ਰੂਮ,
ਹਾਂਜੀ
ਹਾਂ, ਸਟੱਡੀ ਰੂਮ ਬੱਚਿਆਂ ਵਾਸਤੇ, ਹਾਂ ਜੀ।
ਚਾਹੇ ਬੱਚਿਆਂ ਵਾਸਤੇ ਰੂਮ ਹੋ ਗਿਆ, ਚਾਹੇ ਪੜ੍ਹੋ ਇਹਦੇ 'ਚ, ਚਾਹੇ ਖੇਡਣ ਬੱਚੇ ਬੈਠ ਕੇ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਮੰਨ ਕੇ ਚੱਲੋ ਇੱਕ ਬੱਚਿਆਂ ਦਾ ਰੂਮ ਹੋ ਗਿਆ। ਬਾਈ ਇਹ ਨਾ ਕੋਠੀਆਂ 'ਚ ਦੇਖਦੇ ਹਾਂ ਅਸੀਂ ਹੁਣ ਬੈੱਡਰੂਮ ਕਈ ਵਾਰੀ ਇੱਕ ਅਗਲਾ ਦੋ ਵੀ ਬਣਾ ਲੈਂਦਾ ਉੱਤੇ,
ਹਾਂਜੀ
ਹੂੰ
ਹਾਂਜੀ।
ਵੱਡੇ ਰੱਖ ਲੈਂਦਾ। ਇਹ ਥੋੜ੍ਹਾ ਜਿਹਾ ਛੋਟੇ ਸਾਈਜ਼ ਦਾ ਬੱਚਿਆਂ ਵਾਸਤੇ ਵਧੀਆ ਅਲੱਗ ਤੋਂ ਹਨਾ।
ਸਹੀ ਹੈ ਜੀ।
ਵਧੀਆ ਜੀ।
ਤੇ ਬਾਈ ਇੱਧਰ ਆ ਗਿਆ ਬਰਾਂਡਾ ਹੈ, ਤੇ ਬਰਾਂਡਾ ਆ ਗਿਆ ਬਾਈ।
ਬਰਾਂਡਾ ਜੀ।
ਤੇ ਬਾਈ ਇੱਥੇ ਨਾ ਇੱਕ ਚੀਜ਼ ਹੋਰ ਸੀ, ਜਿਵੇਂ ਆਹ ਦੇਖ ਰਹੇ ਆ ਬਾਈ, ਇੱਥੇ ਮੰਨ ਕੇ ਚੱਲੋ ਆਹ ਆਪਣਾ ਜਾਲੀ ਨਹੀਂ ਲੱਗੀ,
ਹਾਂਜੀ ਹਾਂਜੀ
ਹਾਂਜੀ
ਇਹ ਵੈਸੇ ਬਾਦਰਾ ਲਾਇਆ ਹੋਇਆ ਇੱਧਰਲੇ ਪਾਸੇ ਹਨਾ।
ਹਾਂਜੀ ਹਾਂਜੀ।
ਤੇ ਇੱਥੇ ਬਾਈ ਮੈਂ ਕਹਿਣਾ ਯਾਰ ਵੀ ਜਿਵੇਂ ਆਪਾਂ ਇੱਟਾਂ ਦੀ ਚਣਾਈ ਲਾ ਕੇ ਪਲਾਸਟਰ ਕਰੀ ਪਈ ਹੁੰਦੀ ਆ, ਆਹ ਕਿਵੇਂ ਤੁਸੀਂ ਕੀ ਸੋਚਿਆ ਇਹ?
ਇਹ ਆਪਣੀ ਬਾਹਰ ਮੋਲਡਿੰਗ ਬਣੀ ਹੋਈ ਹੈ ਜੀ, ਬਾਹਰ ਆਪਾਂ ਫਰੰਟ ਤੋਂ ਦਿਖ ਦਿਖਦੀ ਹੈ, ਦੇਖੋ ਜੀ ਇਹ ਇਹ
ਠੀਕ ਹੈ, ਇਹ ਸਾਰੇ ਕੰਕਰੀਟ ਆ ਬਾਈ,
ਹਾਂਜੀ,
ਹਾਂਜੀ, ਸਾਰੀ
ਇਹ
ਕੰਕਰੀਟ ਦੀ ਹੈ ਜੀ।
ਵਿੱਚ।
ਲੈਟਰ ਦਾ ਮਾਲ ਹੈ।
ਹਾਂਜੀ, ਲੈਂਟਰ ਵਾਂਗੂ, ਲੈਂਟਰ ਵਾਂਗੂ ਲੈਂਟਰ ਪਿਆ ਜੀ।
ਹਾਂ, ਲੈਂਟਰ ਹੈ ਜੀ, ਸਰੀਆ ਪਾ ਕੇ। ਇੱਕ ਤਾਂ ਇਹਦੇ ਵਿੱਚ ਮਤਲਬ ਜਦ ਇਹ ਹੈ ਜੀ ਵੀ ਜਿਹੜੀ ਆ ਪੜਦੀ ਇਹ 'ਚ ਤੇੜ ਵਗੈਰਾ ਨਹੀਂ ਆਉਂਦੀ, ਉੱਤੋਂ ਦੱਬ ਲੈਂਦਾ ਸਰੀਆ ਇਹਨੂੰ। ਸਭ ਤੋਂ ਮੇਨ ਗੱਲ ਹੈ, ਬਾਲਿਆਂ ਦੇ ਨਾ ਇੱਥੇ ਐਂ ਆ ਜਾਂਦੇ ਨੇ ਤੇੜਾਂ ਜੀਆਂ ਤੇ ਮਤਲਬ
ਹਾਂ ਠੀਕ ਠੀਕ ਹੈ। ਕਹਿਣ ਦਾ ਮਤਲਬ ਵਿੱਚ
ਇਹ ਇਹ
ਹਾਂ,
ਬਣੇ
ਪਰ ਇਹ ਡਿਜ਼ਾਈਨ ਚ ਆਇਆ ਮੰਨ ਲਓ ਜੀ।
ਨਾਲੇ ਮਜ਼ਬੂਤੀ ਨਾਲੇ ਡਿਜ਼ਾਈਨ, ਦੋਨੇ ਕੰਮ ਹੀ ਆ।
ਨਾਲੇ ਬਾਈ ਇਹ ਹਾਂ ਨਾਲੇ ਮਜ਼ਬੂਤੀ ਬਾਈ। ਬਾਕੀ ਐਂ ਆ ਵੀ ਐ ਨਹੀਂ ਹੈਗਾ ਵੀ ਦਸ ਬਾਰਾਂ ਸਾਲਾਂ ਬਾਅਦ ਬਨੇਰੇ ਇਹਦੇ ਇੱਟ ਜਿਹੀ ਡਿੱਗੀ ਜਾਊ ਨਾ,
ਹਾਂਜੀ, ਬਨੇਰੇ 'ਚ ਇੱਟਾਂ ਜਿਹੀਆਂ ਡਿੱਗੀ ਜਾਣਗੀਆਂ।
ਹਾਂ ਜੀ ਹਾਂ ਹਾਂ, ਬਸ ਉਹ ਕੰਮ ਉਹਦਾ
ਉਹ ਕੰਮ ਨਹੀਂ ਹੈਗਾ ਨਾ।
ਹੁਣ ਤੁਸੀਂ ਐਂ ਮੰਨ ਲਓ ਜੀ, ਜਿਵੇਂ ਆਹ ਬਨੇਰਾ ਸੀਗਾ, ਇਹ ਮੰਨ ਲਓ ਸਾਰਾ ਥੁੱਥ ਹੈ ਆਹ ਡਿਜ਼ਾਈਨ ਕਰਕੇ, ਤੇ ਜੇ
ਹੱਲ ਪੱਕਾ ਕਰਤਾ ਜੀ।
ਹਾਂ ਹਾਂ ਹਾਂ
ਉਹਦੇ ਇਹਦੇ ਉੱਤੇ ਆਪਾਂ ਇਹ ਇੱਟਾਂ ਲਾ ਦਿੰਦੇ ਜੀ, ਫਿਰ ਉਹ ਥੋੜਾ ਟਾਈਮ ਪਾ ਕੇ ਤੇੜਾਂ ਤੋਣੀਆਂ ਸੀ ਜੀ।
ਹਾਂ ਬਿਲਕੁਲ। ਇਹ
ਹੁਣ ਇਹ ਐ ਮੰਨ ਲਓ ਧੁਰ ਰਹੀ ਤੇ ਉਧਰੋਂ ਕੰਧ 'ਚ ਸਰੀਏ ਜਾਂਦੇ ਜੀ ਇਹਦੇ, ਉਧਰ ਆਪਣੇ ਐਲ ਐ ਮੁੜ ਗਈ ਸਰੀਆਂ ਦੀ, ਇਹਨੂੰ ਸਾਰੀ ਉਮਰ ਕੋਈ ਦਿੱਕਤ ਨਹੀਂ ਆਉਂਦੀ ਜੀ।
ਅੱਛਾ ਠੀਕ ਹੈ। ਤੇ ਬਾਈ ਆਪਾਂ ਕੋਠੀਆਂ ਹਰ ਰੋਜ਼ ਦਿਖਾਉਣੇ ਆ, ਕੋਠੀਆਂ ਬਣਦੀਆਂ, ਪਲਾਸਟਰ ਹੋ ਗਈ ਹੁੰਦੀ ਹੈ ਕੋਈ ਕੋਠੀ, ਕੋਈ ਨਹੀਂ ਹੋਈ ਹੁੰਦੀ, ਕੋਈ ਜਿੰਨਾ ਵੀ ਕੰਮ ਹੋ ਜਾਂਦਾ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਪਣੇ ਭਰਾਵਾਂ ਦਾ ਐਕਸਪੀਰੀਅੰਸ ਹੁੰਦਾ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹਦੇ 'ਚ ਬਾਈ ਜਿਵੇਂ ਹੁਣ ਆਪਾਂ ਇਹਦੇ ਬਾਰੇ ਗੱਲ ਕੀਤੀ ਹੈ, ਕਈ ਬਾਈ ਮਾਲਕ ਹੁੰਦੇ ਆ, ਘਰ ਬਣਾਉਂਦੇ ਆ ਹਨਾ, ਜਦੋਂ ਬਣਵਾਉਂਦਾ ਬੰਦਾ ਕਈ ਵਾਰੀ ਬਾਈ ਉਹਨਾਂ ਦੇ ਦਿਮਾਗ 'ਚ ਕੋਈ ਇਦਾਂ ਦਾ ਆਈਡੀਆ ਆ ਜੇ ਵੀਰੇ ਵੀ ਆਪਾਂ ਪਰਦੀ ਲਾਉਣੀ ਆ ਬਾਹਰਲੇ ਪਾਸੇ, ਪਰਦੀ ਦੇ ਉੱਤੇ ਆਪਾਂ ਵੀ ਇਦਾਂ ਲੈਟਰ ਵਾਂਗੂ ਮਾਲ ਪਵਾ ਲਈਏ, ਕਿਉਂਕਿ ਬਾਈ ਇਹ ਇੱਕ ਵਾਰੀ ਪੈਣਾ, ਇਹਦੇ 'ਚ ਕੋਈ ਫਰਕ ਤਾਂ ਕੋਈ ਖਾਸ ਪੈਣਾ ਨਹੀਂ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂ।
ਵੀ ਇਹਨੂੰ ਇਹ ਚੀਜ਼ ਨੂੰ ਐਵੇਂ ਪਲਾਸਟਰ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ, ਇੱਥੇ ਜੇ ਥੋੜ੍ਹਾ ਸਖਤ ਹੋ ਜਾਏ ਤਾਂ ਹਿਲਦਾ ਨਹੀਂ ਬਨੇਰਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਹਾਂ, ਇਹ ਬਾਈ ਮੋਲਡਿੰਗਾਂ ਪਰ ਆਪ ਤਿਆਰ ਕੀਤੀਆਂ ਨੇ।
ਇਹ ਬਣੀਆਂ ਬਣਾਈਆਂ ਲਿਆਂਦੇ ਜੀ ਅਸੀਂ।
ਬਈ ਬਣੇ ਬਣਾਏ ਜਾਂ ਜਿੱਥੋਂ ਜਾਲੀਆਂ ਆਈਆਂ ਨੇ ਜੀ ਉੱਥੋਂ ਹੀ।
ਅੱਛਾ ਠੀਕ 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 ਹੈ ਬਾਈ, ਠੀਕ ਹੈ। ਤੇ ਬਾਈ ਇਹ ਬਰਾਂਡਾ ਹੋ ਗਿਆ ਸਾਈਡ ਤੇ। ਤੇ ਬਾਈ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ? ਭਰਾ ਹੋਰੀ ਆਪਣੇ ਨਾਲ ਨੇਗੇ, ਬਾਈ ਹੋਰਾਂ ਦਾ ਕੰਮ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ ਤੇ ਦਿਖਾਵਾਂਗੇ ਬਾਈ ਹੋਰਾਂ ਦਾ ਕੀਤਾ ਹੋਇਆ ਕੰਮ। ਤੇ ਭਰਾ ਹੋਰਾਂ ਦਾ ਪੱਚੀ ਤੀਹ ਸਾਲ ਦਾ ਤਜਰਬਾ ਹੈ ਤੇ ਬਾਈ ਹੋਰੀ ਇਹਨਾਂ ਤੋਂ ਹੀ ਕੰਮ ਸਿੱਖੇ ਨੇ। ਅੱਜ ਇਕੱਠੇ ਭਰਾ ਹੋਰਾਂ ਨੇ ਆਪਣੇ ਨਾਲ ਵੀਡੀਓ ਦੇ ਵਿੱਚ ਸਾਰਾ ਐਕਸਪੀਰੀਅੰਸ ਸ਼ੇਅਰ ਕੀਤਾ ਹੈਗਾ। ਤੇ ਵੀਡੀਓ ਸ਼ੇਅਰ ਕਰਨਾ ਦੋਸਤੋ, ਤੇ ਇਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ ਦੇਖਣ ਵਾਸਤੇ ਆਪਣੇ Sukhmaan Korala YouTube channel, Instagram page ਤੇ Facebook channel ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।